ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਸੰਤ ਪਿਆਰੇ ਮੇਰਾ ਗਹਿਣਾ ਹੈ, ਮੇਰੇ ਸੰਤ ਪਿਆਰੇ ਮੇਰਾ ਗਹਿਣਾ ਹੈ। ਮੇਰੇ ਸੰਤ ਪਿਆਰੇ ਮੇਰਾ ਗਹਿਣਾ ਹੈ, ਮੇਰੇ ਸੰਤ ਪਿਆਰੇ ਮੇਰਾ ਗਹਿਣਾ ਹੈ। ਮੇਰੇ ਸੰਤ ਪਿਆਰੇ, ਮੇਰੇ ਸੰਤ ਪਿਆਰੇ, ਮੇਰੇ ਸੰਤ ਪਿਆਰੇ, ਮੇਰੇ ਸੰਤ ਪਿਆਰੇ,
ਮੇਰੇ ਸੰਤ ਪਿਆਰੇ, ਮੇਰੇ ਸੰਤ ਪਿਆਰੇ, ਮੇਰੇ ਸੰਤ ਪਿਆਰੇ, ਮੇਰੇ ਸੰਤ ਪਿਆਰੇ,
ਮੇਰੇ ਸੰਤ ਪਿਆਰੇ ਮੇਰਾ ਗਹਿਣਾ ਹੈ, ਮੇਰੇ ਸੰਤ ਪਿਆਰੇ ਮੇਰਾ ਗਹਿਣਾ ਹੈ।
ਓ ਮੇਰੇ ਸੰਤ ਪਿਆਰੇ ਮੇਰਾ ਗਹਿਣਾ ਹੈ, ਮੇਰੇ ਸੰਤ ਪਿਆਰੇ ਮੇਰਾ ਗਹਿਣਾ ਹੈ।
ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡਿਆਂ ਭਾਗਾਂ ਸਦਕਾ ਅਸੀਂ ਬਰਸੀ ਤੇ ਪਹੁੰਚ ਕੇ ਹਾਜ਼ਰੀਆਂ ਲਗਵਾ ਰਹੇ ਹਾਂ। ਸੰਤ ਬਾਬਾ ਨਾਹਰ ਸਿੰਘ ਜੀ, ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਂਪੁਰਖਾਂ ਤੋਂ ਵਰੋਸਾਏ ਹੋਏ, ਜਿਨ੍ਹਾਂ ਨੇ ਬਖਸ਼ਿਸ਼ਾਂ ਦੇ ਘਰ ਵਿੱਚ ਆ ਕੇ ਆਪਣਾ ਖੀਸਾ ਅੱਗੇ ਕਰ ਦਿੱਤਾ ਤੇ ਹੱਥ ਪਵਾ ਕੇ ਕਿਹਾ, ਲੈ ਨਾਹਰ ਸਿਆਂ, ਜੇ ਤੂੰ ਸਾਡਾ ਬਣ ਗਿਆ ਤਾਂ ਫੇਰ ਅੱਜ ਤੋਂ ਬਾਅਦ ਖੀਸਾ ਸਾਡਾ ਤੇ ਹੱਥ ਤੇਰਾ। ਇਕੱਠੀ ਕਰਨ ਦੀ ਕੋਸ਼ਿਸ਼ ਨਾ ਕਰੀਂ, ਕਦੇ ਵੀ ਥੁੜ ਨਹੀਂ ਆਊਗੀ। ਸੰਤ ਬਾਬਾ ਨਾਹਰ ਸਿੰਘ ਜੀ, ਸਾਧ ਸੰਗਤ ਜੀ, ਸੰਤ ਬਾਬਾ ਕਿਰਪਾਲ ਸਿੰਘ ਜੀ ਦਾ ਹੀ ਰੂਪ ਸਨ। ਸੰਤ ਬਾਬਾ ਕਿਰਪਾਲ ਸਿੰਘ ਜੀ ਸਾਧ ਸੰਗਤ ਜੀ ਤੁਰਦੇ ਫਿਰਦੇ ਰੱਬ ਸੀ, ਰੱਬ ਪਰਮਾਤਮਾ, ਅਕਾਲ ਪੁਰਖ ਪਰਮੇਸ਼ਰ ਨਾਲ ਅਭੇਦ ਹੋਏ ਹੋਏ। ਨਾਨਕ ਸਾਧ ਪ੍ਰਭ ਭੇਦ ਨਾ ਭਾਈ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਤੇ ਉਹੋ ਜਿਹਾ ਹੀ ਫਿਰ, ਕਿਉਂਕਿ ਗੁਰਬਾਣੀ ਦੇ ਵਿੱਚ ਇਹ ਬਚਨ ਹਨ ਨਾ, ਮਹਾਂਪੁਰਖਾਂ ਦੇ ਜਿਹੜੇ ਬਚਨ ਹੁੰਦੇ ਆ ਉਹੀ ਤਾਰਦੇ ਆ ਸਾਨੂੰ। ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ।
ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ।
ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ।
ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ।
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ,
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ,
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ।
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ,
ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ।
ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ।
ਪਾਰਸ ਮੈਂ ਅਰ ਸੰਤਨ ਮੈਂ ਬਡੋ ਅੰਤਰੋ ਜਾਨ, ਵਹਿ ਲੋਹਿਓ ਕੰਚਨ ਕਰੇ ਵਹਿ ਕਰੇ ਆਪ ਸਮਾਨ। ਓਏ ਵੀ ਚੰਦਨ ਹੋਏ ਰਹੇ, ਚੰਦਨ ਦਾ ਰੂਪ ਚੰਦਨੇ ਬਣ ਜਾਂਦਾ, ਪਰ ਫਰਕ ਹੁੰਦਾ। ਕਹਿੰਦੇ ਜਿਵੇਂ ਪਾਰਸ ਲੋਹੇ ਨੂੰ ਸੋਨਾ ਤਾਂ ਬਣਾ ਸਕਦਾ ਪਰ ਪਾਰਸ ਨਹੀਂ ਬਣਾ ਸਕਦਾ। ਪਰ ਜਿਹੜੇ ਮਹਾਂਪੁਰਖ ਹੁੰਦੇ ਆ, ਸੰਤ ਸਾਧੂ, ਆਪਣਾ ਰੂਪ ਦਿੰਦੇ ਆ, ਰੱਬ ਰੂਪ ਬਣਾ ਦਿੱਤਾ। ਸੰਤ ਬਾਬਾ ਨਾਹਰ ਸਿੰਘ ਜੀ ਜਿਨ੍ਹਾਂ ਨੇ ਸੰਗਤ ਕੀਤੀ ਹੈ ਉਹਨਾਂ ਨੂੰ ਪਤਾ ਹੈ, ਜਿਨ੍ਹਾਂ ਨਾਲ ਕਬੀਲਦਾਰੀਆਂ 'ਚ ਕਿਹੋ ਜਿਹੇ ਵੀ ਸਮੇਂ ਆਉਂਦੇ ਰਹਿੰਦੇ ਹੈ, ਪਰ ਮਹਾਂਪੁਰਖ ਆਪ ਆਪਣਾ ਹੱਥ ਦੇ ਕੇ ਰੱਖਦੇ ਹੈ, ਰੱਖਦੇ ਹੀ ਆਏ ਆ। ਜਿਨ੍ਹਾਂ ਨਾਲ ਵਰਤੇ ਕਿੰਨੀਆਂ ਕੁ ਸਾਖੀਆਂ ਨੇ। ਸਾਧ ਸੰਗਤ ਜੀ, ਸਮਾਂ ਨਹੀਂ। ਸੋ ਮਹਾਂਪੁਰਖ ਜੇ ਰੱਬ ਰੂਪ ਹੈ ਤੇ ਫਿਰ ਰੱਬ ਦੀ ਬਾਂਹ ਫੜਾ ਦਿੰਦੇ ਹੈ। ਸੰਤ ਬਾਬਾ ਕਿਰਪਾਲ ਸਿੰਘ ਜੀ ਸੰਤ ਬਾਬਾ ਨਾਹਰ ਸਿੰਘ ਜੀ ਨੂੰ ਬਚਨ ਕਰ ਗਏ ਸੀ ਵੀ ਇੱਕ ਆਊਗਾ ਇਧਰੋਂ ਪਹਾੜਾਂ ਵੱਲੋਂ ਆਊਗਾ, ਉਹਨੇ ਸੇਵਾ ਕਰਨੀ ਹੈ ਇੱਥੇ। ਤੇ ਜਦੋਂ ਉਹ ਮਹਾਂਪੁਰਖ ਹੀ ਜਾਣਦੇ ਸੀ, ਹੋਰ ਕਿਸੇ ਨੂੰ ਕੀ ਪਤਾ ਹੈ ਵੀ ਕਿਹਨੂੰ ਰੱਬ ਦੀ ਪਦਵੀ ਮਿਲਣੀ ਹੈ। ਜੇ ਰੱਬ ਸੀ ਤਾਂ ਰੱਬ ਦੀ ਬਾਂਹ ਫੜਾ ਕੇ ਚਲੇ ਗਏ। ਡਾਲੀਆਂ ਕਰਨ ਵਾਲੇ ਤੁਹਾਨੂੰ ਬਥੇਰੇ ਮਿਲ ਜਾਣਗੇ, ਪਰ ਸੰਤ ਬਾਬਾ ਮਾਨ ਸਿੰਘ ਜੀ ਰੱਬ ਵਰਗੇ ਕੋਈ ਡਾਲੀ ਨਹੀਂ ਕਰ ਸਕਦਾ। ਸਾਧ ਸੰਗਤ ਜੀ, ਐਨੀ ਨਿਮਰਤਾ, ਐਨੀ ਨਿਰਮਾਣਤਾ, ਕਿਉਂਕਿ ਰੱਬ ਨੇ ਸਿਖਾਉਣਾ ਨਾ ਸਾਨੂੰ ਵੀ ਆਪਣਾ ਮਨ ਨੀਵਾਂ ਤੇ ਫੇਰ ਮੱਤ ਉੱਚੀ ਹੈ। ਜਦ ਤੇਰਾ ਮਨ ਉੱਚਾ ਹੈ ਫਿਰ ਮੱਤ ਤੇਰੀ ਨੀਵੀਂ ਰਹੂਗੀ, ਹੇਠਾਂ ਨੂੰ ਹੀ ਦੇਖੇਗਾ। ਫਿਰ ਜਦੋਂ ਮਨ ਨੀਵਾਂ ਹੋਏਗਾ ਨੀਵਾਂ ਕਦੋਂ ਹੋਣਾ ਮਨ ਨੇ? ਸਾਧ ਸੰਗਤ ਜੀ, ਜਦੋਂ ਇਹਨੂੰ ਖੰਭ ਦੇਖੋ, ਜਦੋਂ ਕੋਈ ਚੜ੍ਹਾਈ ਚੜ੍ਹਨੀ ਹੋਵੇ ਨਾ, ਕੁਦਰਤੀ ਦੇਖ ਲਿਓ, ਉੱਪਰ ਨੂੰ ਜਾਣਾ, ਬੰਦਾ ਅੱਗੇ ਨੂੰ ਝੁਕੇਗਾ, ਨੀਵਾਂ ਹੋਏਗਾ। ਤੇ ਜਦੋਂ ਥੱਲੇ ਉਤਰਨਾ, ਉੱਪਰੋਂ ਥੱਲੇ ਉਤਰਨਾ, ਫਿਰ ਬੰਦਾ ਆਕੜੇਗਾ ਪਿੱਛੇ ਨੂੰ, ਕਿਉਂਕਿ ਪਤਾ ਹੈ ਜੇ ਅੱਗੇ ਨੂੰ ਹੋਏ ਤਾਂ ਡਿੱਗ ਜਾਂਗੇ। ਇਸ ਕਰਕੇ ਸੇਵਾ ਤੇ ਸਿਮਰਨ ਦੋ ਖੰਭ ਹੈ ਜਿਨ੍ਹਾਂ ਰਾਹੀਂ ਇਹ ਉਡਾਰੀਆਂ ਭਰੀਆਂ ਜਾ ਸਕਦੀਆਂ ਨੇ। ਵੈਸੇ ਨਹੀਂ ਪਤਾ ਲੱਗਦਾ, ਉਹ ਪਿਆਰ ਨਾਲ ਸਾਰੇ ਮੰਗੀਏ ਆਪਾਂ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਗੁਰ ਮੇਰਿਆ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ, ਉਹ ਸੇਵਾ ਤੇ ਸਿਮਰਨ ਮੈਨੂੰ, ਸੇਵਾ ਤੇ ਸਿਮਰਨ ਮੈਨੂੰ।
ਓ ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ, ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ, ਓ ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਸੇਵਾ ਸਿਮਰਨ ਰਾਹੀਂ ਤਾਰਦੇ ਆ ਮਹਾਂਪੁਰਖ। ਸੰਤ ਬਾਬਾ ਨਾਹਰ ਸਿੰਘ ਜੀ ਨੂੰ ਸਾਧ ਸੰਗਤ ਜੀ ਕੋਈ ਸਮਾਂ ਸੀ, ਪੁਰਾਣਾ ਸਮਾਂ ਉਹਨਾਂ ਦਾ, ਜਿਹੜੀ ਪਿਛਲੀ ਜ਼ਿੰਦਗੀ ਸੀ ਉਹਨਾਂ ਦੀ, ਉਹ ਕੋਈ ਬਹੁਤੀ ਵਧੀਆ ਨਹੀਂ ਸੀ, ਸੱਚਾਈ ਹੈ, ਜਾਣਦੀਆਂ ਨੇ ਸੰਗਤਾਂ ਸਾਰੀਆਂ। ਜਿਸ ਵੇਲੇ ਸੰਤ ਬਾਬਾ ਕਿਰਪਾਲ ਸਿੰਘ ਜੀ ਨੇ ਅੰਮ੍ਰਿਤ ਦਾ ਭਾਵ ਕੇ ਬਾਟਾ ਤਿਆਰ ਕੀਤਾ ਸੀ ਨਾ, ਤੇ ਜਦੋਂ ਅੰਮ੍ਰਿਤ ਛਕਾਣ ਲੱਗੇ, ਸਾਰੀ ਸੰਗਤ ਇੱਕ ਪਾਸੇ ਹੋ ਕੇ ਖੜ ਗਈ ਸੀ ਵੀ ਜੇ ਨਾਹਰ ਸਿੰਘ ਅੰਮ੍ਰਿਤ ਛਕੂਗਾ, ਅਸੀਂ ਨਹੀਂ ਅੰਮ੍ਰਿਤ ਛਕਣਾ। ਮਹਾਂਪੁਰਖੋ ਖੁੰਡ ਚ ਅੰਮ੍ਰਿਤ ਪਾ ਦਿਓ, ਅਸੀਂ ਮੰਨ ਲਾਂਗੇ ਹਰਾ ਹੋ ਜਾਏਗਾ, ਪਰ ਨਾਹਰ ਸਿੰਘ ਦਾ ਬੰਦਾ ਵੜਨਾ ਬੜਾ ਔਖਾ ਹੈ। ਪਰ ਸੰਤ ਬਾਬਾ ਕਿਰਪਾਲ ਸਿੰਘ ਜੀ, ਸੰਤ ਕਿਰਪਾਲ ਕਿਰਪਾ ਜੇ ਕਰੈ, ਨਾਨਕ ਸੰਤ ਸੰਗ ਨਿੰਦਕ ਭੀ ਤਰੈ। ਸੰਗਤ ਨੂੰ ਇੱਕੀ ਵੀਸਵੇਂ ਮੰਨਦੇ ਹੋਏ ਨੀਵੀਂ ਗਰਦਨ ਕਰਕੇ ਬਚਨ ਕੀਤਾ, ਕਹਿੰਦੇ ਕੀ ਪਤਾ ਇਹੀ ਤਰਜੇ। ਸਾਧ ਸੰਗਤ ਜੀ, ਗੁਰੂ ਘਰ ਹੈ, ਇੱਥੇ ਵੱਡੇ ਵੱਡੇ ਪਾਪੀ ਤਾਰਤੇ। ਫਿਰ ਦੇਖ ਲਓ, ਮਹਾਂਪੁਰਖਾਂ ਨੇ ਆਪ ਆਪਣੇ ਹੱਡ ਬੀਤੀ ਸੁਣਾਇਆ ਕਰਦੇ ਸੀ, ਕਹਿੰਦੇ ਚਾਦਰਾ ਬੰਨਿਆ ਹੁੰਦਾ, ਸ਼ਰਮ ਆਉਂਦੀ ਸੀ ਵੀ ਗਾਤਰਾ ਪਾਇਆ, ਲੋਕ ਕੀ ਕਹਿਣਗੇ। ਜਦ ਕਿਤੇ ਲੋਕਾਂ ਦੇ ਵਿੱਚੋਂ ਦੀ ਲੰਘਣਾ, ਚਾਦਰਾ ਖੋਲ ਕੇ ਬੁੱਕਲ ਮਾਰ ਲੈਣੀ। ਪਰ ਉਹ ਮਹਾਂਪੁਰਖ ਸੀ ਸੰਤ ਬਾਬਾ ਕਿਰਪਾਲ ਸਿੰਘ ਜੀ, ਜਿਨ੍ਹਾਂ ਨੇ ਬਸ ਫੜ ਲਿਆ। ਫਿਰ ਦਮਦਮਾ ਸਾਹਿਬ ਗਏ, ਜਿਸ ਵੇਲੇ ਇਸ਼ਨਾਨ ਕੀਤਾ, ਚੁੱਭੀ ਮਾਰੀ, ਮਹਾਂਪੁਰਖ ਦਿਖੇ। ਇੱਕ ਹੱਥ 'ਚ ਮਾਲਾ ਪਕੜੀ ਐ, ਇੱਕ ਹੱਥ 'ਚ ਕਿਰਪਾਨ ਪਕੜੀ ਐ, ਸਰੋਵਰ ਦੇ ਕੰਢੇ ਖੜੇ ਐ ਮਹਾਂਪੁਰਖ। ਬਾਬਾ ਨਾਹਰ ਸਿੰਘ ਜੀ ਧਾ ਕੇ ਬਾਹਰ ਆਏ, ਜਦੋਂ ਦੇਖਿਆ ਉੱਥੇ ਕੁਝ ਵੀ ਨਹੀਂ ਹੈ।
ਖਿੱਚ ਪਈ, ਥੋੜਾ ਬਹੁਤਾ ਸਮਾਂ ਅੰਦਰ ਬੈਠ ਕੇ ਕੀਰਤਨ ਸੁਣਿਆ, ਜਾ ਕੇ ਸਾਧ ਸੰਗਤ ਜੀ ਫਿਰ ਤਾਜਪੁਰ ਆ ਗਏ ਵੀ ਨਹੀਂ ਹੁਣ ਮਹਾਪੁਰਖ ਆਪ ਲੈਣ ਵਾਸਤੇ ਆਏ। ਕਹਿੰਦੇ ਗੁਰੂ ਘਰ ਦੇ ਵਿੱਚ ਸੇਵਾਦਾਰ ਦੀ ਲੋੜ ਹੈ, ਸੇਵਾਦਾਰ ਦੀ। ਨਾਹਰ ਸਿੰਘ ਕਿੱਥੇ ਆ? ਕਹਿੰਦੇ ਜੀ ਉਹ ਆਂਦਾ। ਕੋਲੇ ਇੱਕ ਕੁੱਤੀ ਮਹਾਂਪੁਰਖਾਂ ਦੇ ਐਲੀਸ਼ੇਸ਼ਨ ਛੋਟੀ ਜੀ ਬੈਠੀ ਹੁੰਦੀ। ਮਹਾਂਪੁਰਖ ਕਹਿੰਦੇ ਨਾਹਰ ਸਿਆਂ, ਆ ਜਿਹੜੇ ਪਸ਼ੂ ਨੇ ਬੇਜ਼ੁਬਾਨ, ਇਹ ਤਾਂ ਸਾਡਾ ਕਹਿਣਾ ਮੰਨ ਲੈਂਦੇ ਐ, ਪਰ ਬੰਦੇ ਸਾਡਾ ਮਨੁੱਖ ਕਹਿਣਾ ਨਹੀਂ ਮੰਨਦੇ। ਕਹਿੰਦੇ ਚੌਂਪੀਏ ਇਸ਼ਨਾਨ ਕੀਤਾ? ਉਹ ਮਹਾਂਪੁਰਖਾਂ ਵੱਲ ਦੇਖ ਕੇ ਉਹਨੇ ਗਰਦਨ ਹਿਲਾਈ। ਕਹਿੰਦੇ ਜਾ ਜਾ ਕੇ ਫਿਰ ਸਰੋਵਰ 'ਚ ਇਸ਼ਨਾਨ ਕਰ। ਜਦੇ ਗਈ ਉਹ ਕੁੱਤੀ ਉੱਠ ਕੇ ਜਾ ਕੇ ਸਾਧ ਸੰਗਤ ਜੀ ਸਰੋਵਰ 'ਚ ਚੁੱਭੀ ਮਾਰੀ, ਛੰਡ ਕੇ ਪਾਣੀ ਆ ਕੇ ਫੇਰ ਮਹਾਂਪੁਰਖਾਂ ਦਾ ਪੈਰ ਚੱਟਣ ਲੱਗ ਗਈ। ਕਹਿੰਦੇ ਬਚਨ ਕਮਾ ਲੇਗਾ? ਕਹਿੰਦੇ ਜੀ ਜੋ ਹੁਕਮ ਹੋਏਗਾ। ਕਹਿੰਦੇ ਫਿਰ ਲੰਗਰ ਦੀ ਸੇਵਾ ਸਾਂਭ ਲੈ। ਇੱਕ ਲੱਤ ਦੇ ਭਾਰ ਖੜ ਕੇ ਸੰਤ ਬਾਬਾ ਨਾਹਰ ਸਿੰਘ ਜੀ ਨੇ ਸੇਵਾ ਕੀਤੀ ਹੈ ਗੁਰੂ ਘਰ ਦੇ ਲੰਗਰ ਦੀ, ਮਿਸਾਲ ਕਾਇਮ ਕੀਤੀ ਹੈ ਇੱਕ। ਸੰਤ ਬਾਬਾ ਨਾਹਰ ਸਿੰਘ ਜੀ ਸੇਵਾ ਕਰਦੇ ਰਹੇ। ਅੱਠ ਮਹੀਨੇ ਦਾ ਸਮਾਂ ਲੰਘ ਗਿਆ, ਮਹਾਂਪੁਰਖ ਪੈਦਲ ਯਾਤਰਾ ਲੈ ਕੇ ਗਏ ਅੰਮ੍ਰਿਤਸਰ ਸਾਹਿਬ। ਕਹਿੰਦੇ ਲੈ ਨਾਹਰ ਸਿਆਂ, ਹੁਣ ਤੇਰਾ ਸਮਾਂ ਪੂਰਾ ਹੋ ਗਿਆ, ਪਰ ਦੇਖੀ ਆ ਸਾਹਮਣੇ ਜਿਹੜੇ ਕਬੂਤਰ ਬੈਠੇ ਆ ਨਾ ਗੁੰਮਜ ਦੇ ਉੱਤੇ, ਇਹ ਸਾਰੇ ਪੁਜਾਰੀ ਐ, ਇਹ ਇੱਥੇ ਆਪਣੀ ਮੇਰ ਨਹੀਂ ਛੱਡਦੇ, ਮਰ ਮਰ ਜੰਮੀ ਜਾਂਦੇ ਨੇ। ਤੂੰ ਇਹੋ ਜਿਹਾ ਨਾ ਬਣੀ, ਤੂੰ ਗੁਰੂ ਘਰ ਦਾ ਸੇਵਾਦਾਰ ਬਣੀ, ਸੇਵਾ ਕਰੀ। ਕਹਿੰਦੇ ਮਹਾਂਪੁਰਖੋ ਜਿਵੇਂ ਤੁਹਾਡਾ ਹੁਕਮ ਹੋਵੇ, ਪਰ ਤੁਹਾਨੂੰ ਛੱਡਣਾ ਨਹੀਂ ਹੁਣ, ਕਿਉਂਕਿ ਹੋਰ ਕੋਈ ਕਿਸੇ ਦਾ ਕੋਈ ਹੋਊਗਾ, ਕਿਸੇ ਨੇ ਆਪਣਾ ਕੋਈ ਬਣਾਇਆ ਹੋਊਗਾ, ਉਹ ਘਰ ਦਾ ਆਸਰਾ ਲਊ, ਜ਼ਮੀਨਾਂ ਦਾ ਆਸਰਾ ਲਊ, ਮੇਰਾ ਤਾਂ ਇੱਕ ਤੂੰ ਹੀ ਹੈ। ਇੱਕ ਧਾਰਨਾ ਪੜ੍ਹ ਕੇ ਫਿਰ ਸਮਾਪਤੀ ਹੈ। ਕੋਈ ਕਿਸੇ ਦਾ ਕਿਸੇ ਦਾ ਕੋਈ ਐ, ਮੇਰਾ ਇੱਕੋ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ ਐ, ਮੇਰਾ ਇੱਕੋ ਤੂੰ ਹੀ ਵਾਹਿਗੁਰੂ।
ਕਿਸੇ ਦਾ ਕਿਸੇ ਦਾ ਕੋਈ ਐ, ਮੇਰਾ ਇੱਕ ਤੂੰ ਹੀ ਵਾਹਿਗੁਰੂ।
ਕੋਈ ਕਿਸੇ ਦਾ ਕਿਸੇ ਦਾ ਕੋਈ ਐ, ਮੇਰਾ ਇੱਕ ਤੂੰ ਹੀ ਵਾਹਿਗੁਰੂ।
ਕੋਈ ਕਿਸੇ ਦਾ ਕਿਸੇ ਦਾ ਕੋਈ ਐ, ਮੇਰਾ ਇੱਕੋ ਤੂੰ ਹੀ ਮਾਲਕਾ। ਕੋਈ ਕਿਸੇ ਦਾ ਕਿਸੇ ਦਾ ਕੋਈ ਐ, ਮੇਰਾ ਇੱਕੋ ਤੂੰ ਹੀ ਵਾਹਿਗੁਰੂ।
ਕੋਈ ਕਿਸੇ ਦਾ ਕਿਸੇ ਦਾ ਕੋਈ ਐ, ਮੇਰਾ ਇੱਕ ਤੂੰ ਹੀ ਵਾਹਿਗੁਰੂ। ਕੋਈ ਕਿਸੇ ਦਾ ਕਿਸੇ ਦਾ ਕੋਈ ਐ, ਮੇਰਾ ਇੱਕ ਤੂੰ ਹੀ ਵਾਹਿਗੁਰੂ।
ਮੇਰਾ ਇੱਕੋ ਜੀ ਤੂੰ ਹੀ ਵਾਹਿਗੁਰੂ, ਮੇਰਾ ਇੱਕੋ ਜੀ ਤੂੰ ਹੀ ਵਾਹਿਗੁਰੂ।
ਓ ਮੇਰਾ ਇੱਕ ਜੀ ਤੂੰ ਹੀ ਵਾਹਿਗੁਰੂ, ਮੇਰਾ ਇੱਕ ਤੂੰ ਹੀ ਵਾਹਿਗੁਰੂ।
ਮੇਰਾ ਇੱਕੋ ਜੀ ਤੂੰ ਹੀ ਵਾਹਿਗੁਰੂ, ਮੇਰਾ ਇੱਕੋ ਜੀ ਤੂੰ ਹੀ ਵਾਹਿਗੁਰੂ।
ਮੇਰਾ ਇੱਕ ਜੀ ਤੂੰ ਹੀ ਵਾਹਿਗੁਰੂ, ਮੇਰਾ ਇੱਕ ਜੀ ਤੂੰ ਹੀ ਵਾਹਿਗੁਰੂ।
ਕੋਈ ਕਿਸੇ ਦਾ ਕਿਸੇ ਦਾ ਕੋਈ ਐ, ਮੇਰਾ ਇੱਕੋ ਤੂੰ ਹੀ ਵਾਹਿਗੁਰੂ। ਕੋਈ ਕਿਸੇ ਦਾ ਕਿਸੇ ਦਾ ਕੋਈ ਐ, ਮੇਰਾ ਇੱਕੋ ਤੂੰ ਹੀ ਵਾਹਿਗੁਰੂ।
ਕੋਈ ਕਿਸੇ ਦਾ ਕਿਸੇ ਦਾ ਕੋਈ ਮੇਰਾ ਇੱਕ ਤੂੰ ਹੀ ਵਾਹਿਗੁਰੂ, ਕੋਈ ਕਿਸੇ ਦਾ ਕਿਸੇ ਦਾ ਕੋਈ, ਮੇਰਾ ਇੱਕ ਤੂੰ ਹੀ ਵਾਹਿਗੁਰੂ।
ਸੰਤ ਬਾਬਾ ਭਗਵਾਨ ਸਿੰਘ ਜੀ ਮਹਾਂਪੁਰਖ ਬਚਨ ਕਰਿਆ ਕਰਦੇ ਸੀ, ਕਹਿੰਦੇ ਜਿਹੜੇ ਸੰਤ, ਕੋਈ ਵੀ ਸੰਤ ਦੀ ਬਰਸੀ ਮਨਾਉਂਦੇ ਆ ਨਾ ਆਪਾਂ, ਮਹਾਂਪੁਰਖਾਂ ਦੀ ਬਰਸੀ ਮਨਾਉਂਦੇ ਆ ਵਾਸਤੇ ਜਿਹੜੇ ਉਹਨਾਂ ਨੂੰ ਯਾਦ ਕਰਦੇ ਆ। ਅੱਜ ਵੀ ਕੋਈ ਗਹਿਣਾ ਪਾ ਕੇ ਤਾਂ ਦੇਖੋ ਸੰਤਾਂ ਦਾ, ਅੱਜ ਵੀ ਉਹ ਮਦਦਗਾਰ ਹੈ। ਸੰਤ ਸਹਾਈ ਜੀ ਕੇ ਭਵਜਲ ਤਾਰਨਹਾਰ, ਸਭ ਤੇ ਉੱਚੇ ਜਾਣੀਐ ਨਾਨਕ ਨਾਮ ਪਿਆਰ। ਭੁੱਲਾਂ ਚੁੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।